ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਆਪਾਂ ਘਰ ਲੈ ਕੇ ਆਏ, ਇਹਦਾ ਰੇਟ ਸਿਰਫ ਗਿਆਰਾਂ ਲੱਖ ਰੁਪਇਆ ਰਹਿਣ ਵਾਲਾ ਜੀ। ਸਾਰੀ ਜਾਣਕਾਰੀ ਵੀਡੀਓ ਵਿੱਚ ਦਿੱਤੀ ਹੋਈ ਹੈ ਤੁਹਾਨੂੰ, ਰੇਟ, ਨੰਬਰ, ਏਰੀਆ ਸਾਰਾ ਕੁਝ ਦੱਸਦੇ ਹਾਂ, ਵੀਡੀਓ ਤੱਕ ਬਣੇ ਰਹੋ ਜੀ। ਜੇਕਰ ਤੁਸੀਂ ਵੀ ਕੋਈ ਆਪਣਾ ਘਰ, ਕੋਠੀ, ਮਕਾਨ ਜਾਂ ਜ਼ਮੀਨ ਵੇਚਣਾ ਚਾਹੁੰਦੇ ਹੋ ਤਾਂ ਸਾਡਾ WhatsApp number screen ਤੇ ਆ ਰਿਹਾ। ਦਿੱਤੇ ਨੰਬਰ ਤੇ ਸਾਨੂੰ ਸੱਤ ਅੱਠ ਮਿੰਟਾਂ ਦੀ ਵਧੀਆ ਸਾਫ਼ ਵੀਡੀਓ ਬਣਾ ਕੇ, ਫੋਨ ਨੂੰ ਟੇਢਾ ਕਰਕੇ, ਸਾਰੀ ਜਾਣਕਾਰੀ ਦੇ ਨਾਲ ਗਲੀ ਤੋਂ ਲਾ ਕੇ ਕੱਲੀ ਕੱਲੀ ਚੀਜ਼ ਦਿਖਾ ਕੇ ਭੇਜ ਦਿਓ ਵੀਡੀਓ। ਉਸ ਤੋਂ ਬਾਅਦ ਤੁਹਾਡੀ ਐਡ ਅਸੀਂ ਬਿਲਕੁਲ ਫ੍ਰੀ ਦੇ ਵਿੱਚ ਆਪਦੇ ਚੈਨਲਾਂ ਤੇ ਲਾ ਦਿਆਂਗੇ। ਤੁਹਾਡੀ ਐਡ ਇੰਸਟਾਗ੍ਰਾਮ, ਫੇਸਬੁੱਕ ਤੇ YouTube ਉੱਪਰ ਚੱਲ ਜੂਗੀ ਜੀ ਤੇ ਤੁਹਾਨੂੰ ਘਰ ਬੈਠੇ ਸਹੂਲਤ ਮਿਲ ਜੂ ਆਪਦੀ ਚੀਜ਼ ਵੇਚਣ ਦੇ ਵਿੱਚ। ਤੇ ਬਾਕੀ ਜਿਹੜੇ ਵੀ ਭੈਣ ਭਰਾ ਪਹਿਲੀ ਵਾਰ ਆ ਚੈਨਲ ਤੇ ਆਏ ਨੇ, ਹਰ ਰੋਜ਼ ਕੋਠੀਆਂ ਮਕਾਨਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬਣੇ ਰਿਹਾ ਕਰੋ ਚੈਨਲ ਦੇ ਨਾਲ। ਸੋ ਆਪਾਂ ਅੱਜ ਦੇ ਘਰ ਦੀ ਕਰਦੇ ਹਾਂ ਸ਼ੁਰੂਆਤ ਜੀ। ਜਿਹੜੀ ਵੀਡੀਓ ਚੱਲ ਰਹੀ ਹੈ ਜੀ, ਸਭ ਤੋਂ ਪਹਿਲਾਂ ਤਾਂ ਬਾਹਰੋਂ ਲੁੱਕ ਚੈੱਕ ਕਰ ਲਿਓ ਜੀ। ਬਾਹਰੋਂ ਇਸ ਤਰ੍ਹਾਂ ਦੀ ਕੁਝ ਲੁੱਕ ਹੈ ਜੀ ਤੇ ਇਹ ਘਰ ਹੈ ਜਿਹੜਾ, ਇਹ ਚਾਲੀ ਗਜ ਦੇ ਵਿੱਚ ਬਣਿਆ ਹੋਇਆ ਘਰ ਹੈ ਜੀ। ਸਿਰਫ ਡੇਢ ਸਾਲ ਹੋਇਆ ਜੀ ਬਣੇ ਹੋਏ ਨੂੰ। ਕੱਲੀ ਕੱਲੀ ਚੀਜ਼ ਦਿਖਾਵਾਂਗੇ, ਕੱਲੀ ਕੱਲੀ ਚੀਜ਼ ਦੱਸਾਂਗੇ ਜੀ। ਰੇਟ ਮੈਂ ਤੁਹਾਨੂੰ ਦੱਸਿਆ ਸੀ, ਬੜਾ ਜਾਇਜ਼ ਜਿਹਾ ਰੇਟ ਰਹਿਣ ਵਾਲਾ ਜੀ। ਡਿਮਾਂਡ ਹੈ ਜਿਹੜੀ ਰੇਟ ਦੀ, ਗਿਆਰਾਂ ਲੱਖ ਰੁਪਏ ਦੀ ਡਿਮਾਂਡ ਹੈ ਜੀ। ਤੇ ਬਾਹਰੋਂ ਤੁਸੀਂ ਲੁੱਕ ਚੈੱਕ ਕਰ ਸਕਦੇ ਹੋ, ਗਲੀ ਦੇਖ ਸਕਦੇ ਹੋ ਬਾਈ, ਗੱਡੀ ਆਰਾਮ ਦੇ ਨਾਲ ਅੱਗੇ ਆ ਸਕਦੀ ਹੈ ਘਰ ਤੱਕ ਤੇ ਆਸੇ-ਪਾਸੇ ਦਾ ਮਾਹੌਲ ਬਿਲਕੁਲ ਓਕੇ ਹੈ ਜੀ। ਆਸੇ-ਪਾਸੇ ਕਰਿਆਨੇ ਵਗੈਰਾ ਦੀਆਂ ਦੁਕਾਨਾਂ ਵੀ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ ਤੇ ਰਸਤਾ ਅੱਗੇ ਤਰਫ ਨਿਕਲ ਜਾਂਦਾ। ਤੁਸੀਂ ਦੇਖ ਸਕਦੇ ਹੋ ਵੀ ਬੰਦ ਗਲੀ ਹੈ ਨਹੀਂ, ਅੱਗੇ ਵੀ ਇਹ ਰਸਤਾ ਚਲਿਆ ਜਾਂਦਾ ਤੇ ਸਿਰੇ ਦੇ ਉੱਪਰ ਤੁਹਾਨੂੰ ਮਕਾਨ ਇਹ ਦੇਖਣ ਨੂੰ ਮਿਲ ਜੂਗਾ ਜੀ। ਅੱਗੇ ਟਾਇਲ ਦਾ ਕੰਮ ਤੁਸੀਂ ਦੇਖ ਸਕਦੇ ਹੋ ਵੀ ਫਰੰਟ ਤੇ ਸਾਰੀ ਟਾਇਲ ਦਾ ਕੰਮ ਹੋਇਆ ਜੀ। ਇੱਥੋਂ ਆਪਾਂ ਐਂਟਰੀ ਚੈੱਕ ਕਰਵਾ ਦਿੰਦੇ ਹਾਂ, ਥੱਲੇ ਟਾਇਲ ਦਾ ਕੰਮ ਹੈ ਐਂਟਰੀ ਦੇ ਵਿੱਚ ਤੇ ਤੁਹਾਨੂੰ ਹੁਣ ਕੱਲੀ ਕੱਲੀ ਚੀਜ਼ ਦੱਸਾਂਗੇ ਜੀ। ਆਪਾਂ ਇੱਧਰ ਮੇਨ ਬੋਰਡ ਸਵਿਚ ਮਿਲ ਜੂਗਾ ਜੀ, ਚੈੱਕ ਕਰ ਸਕਦੇ ਹੋ। ਬੰਦ ਸਾਰਾ ਗੇਟ ਤੋਂ ਬੰਦ ਹੋ ਜਾਂਦਾ ਮਕਾਨ, ਚੈੱਕ ਕਰ ਲਓ ਤੁਸੀਂ। ਤੇ ਵਧੀਆ ਰੰਗ ਪੇਂਟ ਵਗੈਰਾ ਸਾਰਾ ਕੁਝ ਕੀਤਾ ਹੋਇਆ ਜੀ। ਡੇਢ ਸਾਲ ਹੋਇਆ ਜੀ ਬਣੇ ਨੂੰ ਘਰ, ਹਜੇ ਬਿਲਕੁਲ ਨਵਾਂ ਘਰ ਹੈ। ਰੰਗ ਪੇਂਟ ਤੋਂ ਪਤਾ ਲੱਗ ਜਾਂਦਾ ਵੀ ਰੰਗ ਪੇਂਟ ਵੀ ਹਾਲੇ ਤੱਕ ਕਿਤੋਂ ਨਹੀਂ ਲਿਆ ਹੋਇਆ। ਤੇ ਸਹੂਲਤਾਂ, ਕੱਲੀ ਕੱਲੀ ਸਹੂਲਤ ਤੁਹਾਨੂੰ ਦੇਖਣ ਨੂੰ ਮਿਲ ਜੂਗੀ ਜੀ। ਫਰੰਟ ਤੁਸੀਂ ਚੈੱਕ ਕਰ ਹੀ ਲਿਆ ਜੀ, ਇੱਥੋਂ ਫਰੰਟ ਦੇਖਣ ਨੂੰ ਮਿਲ ਜੂਗਾ ਜੀ। ਟਾਇਲ ਵਗੈਰਾ ਲੱਗੀ ਹੋਈ ਹੈ ਫਰੰਟ ਦੇ ਵਿੱਚ ਤੇ ਵਧੀਆ ਮਕਾਨ ਬਣਿਆ ਹੋਇਆ ਜੀ। ਥੱਲੇ ਦੇਖੋ ਵੀ ਵਧੀਆ ਟਾਇਲ ਇਹਨਾਂ ਨੇ ਲਵਾਈ ਹੋਈ ਹੈ ਡਿਜ਼ਾਈਨਿੰਗ ਵਾਲੀ ਤੇ ਇੱਕ ਚੀਜ਼ ਚੈੱਕ ਕਰ ਲਓ ਜੀ ਕੱਲੀ ਕੱਲੀ। ਤੇ ਕਮਰੇ ਦੀ ਗੱਲ ਕਰੀਏ ਤਾਂ ਤੁਹਾਨੂੰ ਦੋ ਕਮਰੇ ਦੇਖਣ ਨੂੰ ਮਿਲ ਜਾਣਗੇ ਜੀ ਤੇ ਓਪਨ ਕਿਚਨ ਦੇਖਣ ਨੂੰ ਮਿਲ ਜੂਗਾ, ਅਟੈਚ ਵਾਸ਼ਰੂਮ ਤੁਹਾਨੂੰ ਦੇਖਣ ਨੂੰ ਮਿਲ ਜੂਗਾ ਜੀ। ਤੇ ਬਾਕੀ ਵੀਡੀਓ ਆਪਾਂ ਦਿਖਾ ਰਹੇ ਹਾਂ, ਤੁਸੀਂ ਦੇਖੀ ਚੱਲੋ। ਤੇ ਸਾਈਡ ਤੋਂ ਉੱਪਰੋਂ ਪੌੜੀਆਂ, ਸਟੇਅਰਸ ਤੁਹਾਨੂੰ ਪੌੜੀਆਂ ਮਿਲ ਜਾਣਗੀਆਂ ਜੀ। ਤੇ ਆਹ ਸਿਟਿੰਗ ਏਰੀਆ ਤੁਸੀਂ ਚੈੱਕ ਕਰ ਲਓ ਵੀ ਜੀ, ਡਰਾਇੰਗ ਰੂਮ ਦੀ ਤਰ੍ਹਾਂ ਇਹਨੂੰ ਸਿਟਿੰਗ ਏਰੀਆ ਬਣਾਇਆ ਹੋਇਆ। ਇੱਥੇ ਤੁਸੀਂ ਹਨਾ ਆਪਦੇ ਗੈਸਟ ਵਗੈਰਾ ਅਟੈਂਡ ਕਰ ਸਕਦੇ ਹੋ ਤੇ ਇਹ ਤੁਸੀਂ ਦੇਖ ਸਕਦੇ ਹੋ ਉੱਪਰ ਦੀ ਤਰਫ ਪੌੜੀਆਂ ਚੜ੍ਹ ਜਾਣਗੀਆਂ ਜੀ। ਤੇ ਇਹ ਤੁਸੀਂ ਦੇਖ ਸਕਦੇ ਹੋ ਵੀ ਖੁੱਲਾ ਡੁੱਲਾ ਇਹ ਵੀ ਤੁਹਾਨੂੰ ਦੇਖਣ ਨੂੰ ਮਿਲ ਜੂਗਾ ਜੀ। ਨੈਕਸਟ ਆਪਾਂ ਤੁਹਾਨੂੰ ਦਿਖਾਵਾਂਗੇ, ਇੱਧਰ ਤੁਹਾਨੂੰ ਓਪਨ ਹੈ ਜਿਹੜਾ ਕਿਚਨ ਮਿਲ ਜੂਗਾ। ਸਿੰਕ ਏਰੀਆ ਤੁਸੀਂ ਚੈੱਕ ਕਰ ਲਓ ਜੀ, ਓਪਨ ਸੈਲਫ ਵਗੈਰਾ ਪਾਈ ਹੋਈ ਹੈ ਜੀ। ਕਿਚਨ ਦਾ ਸਪੇਸ ਚੈੱਕ ਕਰ ਲਓ ਤੁਸੀਂ, ਵਧੀਆ ਸਪੇਸ ਦਾ ਕਿਚਨ ਮਿਲ ਜੂਗਾ ਜੀ। ਫੈਨ ਵਗੈਰਾ ਲੱਗੇ ਹੋਏ ਨੇ, ਤੁਸੀਂ ਦੇਖ ਲਓ ਵੀ ਫਲੋਰ ਟਾਇਲ ਤੇ ਪੱਥਰ ਦਾ ਕੰਮ ਕਿਚਨ ਦੇ ਵਿੱਚ ਕੀਤਾ ਹੋਇਆ ਜੀ। ਉਹ ਤੁਸੀਂ ਆਪਦੇ ਅਕੋਰਡਿੰਗ ਜੇ ਕੁਝ ਹੋਰ ਚੀਜ਼ ਲਵਾਉਣੀ ਹੈ ਤਾਂ ਲਵਾ ਲਿਓ। ਤੇ ਇੱਥੇ ਵਧੀਆ ਵੈਸੇ ਸਾਰੀ ਅਸੈਸਰੀ ਤੁਹਾਨੂੰ ਦੇਖਣ ਨੂੰ ਮਿਲ ਜੂਗੀ ਜੀ। ਤੇ ਰੂਮ ਚੈੱਕ ਕਰਵਾ ਦਿੰਦੇ ਆ ਜੀ, ਇਹ ਰੂਮ ਚੈੱਕ ਕਰ ਲਓ ਜੀ। ਪਹਿਲਾ ਬੈੱਡਰੂਮ ਤੁਸੀਂ ਚੈੱਕ ਕਰ ਸਕਦੇ ਹੋ ਜੀ, ਅਟੈਚ ਤੁਹਾਨੂੰ ਵਾਸ਼ਰੂਮ ਮਿਲ ਜੂਗਾ ਦੇਖਣ ਨੂੰ। ਤੇ ਸਾਰੇ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਵੀ ਟਾਇਲ ਵਗੈਰਾ ਲੱਗੀ ਹੋਈ ਹੈ ਤੇ ਵਧੀਆ ਇਹਨੂੰ ਵੀ ਰੰਗ ਪੇਂਟ ਕਰਕੇ ਵਧੀਆ ਬਣਾ ਰੱਖਿਆ ਜੀ।
ਠੀਕ ਹੈ ਜੀ। ਦੋ ਰੂਮ ਦੇਖਣ ਨੂੰ ਮਿਲ ਜਾਣਗੇ ਜੀ, ਚੈੱਕ ਕਰ ਲਿਓ। ਤੁਹਾਨੂੰ ਵਾਸ਼ਰੂਮ ਵੀ ਚੈੱਕ ਕਰਾਵਾਂਗੇ, ਨੈਕਸਟ ਰੂਮ ਵੀ ਚੈੱਕ ਕਰਵਾ ਦਿਆਂਗੇ ਤੇ ਡਿਟੇਲ ਤੁਹਾਨੂੰ ਦੱਸੀ ਰਹੇ ਹਾਂ ਜੀ ਕੱਲੀ ਕੱਲੀ। ਰੁਪਿਆ ਸਿਰਫ ਗਿਆਰਾਂ ਲੱਖ ਰੁਪਏ ਦੀ ਡਿਮਾਂਡ ਕੀਤੀ ਗਈ ਹੈ ਜੀ। ਵਾਸ਼ਰੂਮ ਚੈੱਕ ਕਰ ਲਓ ਜੀ, ਇੰਗਲਿਸ਼ ਸ਼ੀਟ ਲੱਗੀ ਹੋਈ ਹੈ ਤੇ ਵਾਸ਼ਰੂਮ ਦੇ ਵਿੱਚ ਵੀ ਟਾਈਲਾਂ ਵਗੈਰਾ ਲੱਗੀਆਂ ਹੋਈਆਂ ਨੇ, ਟੂਟੀਆਂ ਵਗੈਰਾ ਦਾ ਕੰਮ ਸਾਰਾ, ਸਿੰਕ ਵਗੈਰਾ A to Z ਕੰਮ ਕੰਪਲੀਟ ਹੈ ਜੀ। ਲਾਈਟਿੰਗ ਦਾ ਕੰਮ ਹੋ ਗਿਆ, ਟਾਈਲਾਂ ਦਾ ਕੰਮ ਹੋ ਗਿਆ, ਜੋੜੀਆਂ ਦਾ ਸਾਰਾ ਕੰਮ A to Z complete ਮਿਲੂਗਾ ਜੀ। ਸਿਰਫ ਤੁਸੀਂ ਆ ਕੇ ਰਹਿਣਾ ਸਟਾਰਟ ਕਰਨਾ ਜੀ, ਰੁਪਈਆ ਤੁਹਾਨੂੰ ਲਾਉਣ ਦੀ ਲੋੜ ਨਹੀਂ। ਘਰ ਦੇ ਉੱਪਰ ਸਾਰਾ ਬਣਿਆ ਪ੍ਰੋਪਰ ਤਿਆਰ ਘਰ ਦੇਖਣ ਨੂੰ ਮਿਲ ਜੂਗਾ ਜੀ। ਜੋੜੀਆਂ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ, ਪ੍ਰੋਪਰ ਜੋੜੀਆਂ ਵਗੈਰਾ ਵੀ ਲੱਗੀਆਂ ਹੋਈਆਂ ਨੇ। ਘਰ ਦੇ ਆਸ-ਪਾਸ ਕਰਿਆਨੇ ਦੀਆਂ ਦੁਕਾਨ, ਸਬਜ਼ੀ ਵਾਲਾ ਵੀ ਆਉਂਦਾ ਜੀ, ਹਰ ਇੱਕ ਤਰ੍ਹਾਂ ਦੀ ਸਹੂਲਤ ਤੁਹਾਨੂੰ ਦੇਖਣ ਨੂੰ ਮਿਲ ਜੂਗੀ। ਤੁਸੀਂ ਆਪਦਾ ਗੀਜ਼ਰ ਵਗੈਰਾ ਲਵਾਉਣਾ, ਉਹ ਵੀ ਸਾਰੇ ਪੁਆਇੰਟ ਇਹਨਾਂ ਨੇ ਰੱਖੇ ਹੋਏ ਨੇ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਅਸੈਸਰੀ ਘਰ ਦੇ ਵਿੱਚ ਲਵਾਉਣੀ ਹੋ, ਤੁਹਾਨੂੰ ਪੁਆਇੰਟ ਵਗੈਰਾ ਸਾਰੇ ਹਨਾ ਦੇਖਣ ਨੂੰ ਮਿਲ ਜਾਣਗੇ। ਇੱਧਰ ਵੀ ਤੁਸੀਂ ਆ ਸਪੇਸ ਚੈੱਕ ਕਰ ਸਕਦੇ ਹੋ ਜੀ, ਇਹ ਸਪੇਸ ਤੁਹਾਨੂੰ ਮਿਲ ਜੂ, ਓਪਨ ਏਰੀਆ ਤੁਹਾਨੂੰ ਦੇਖਣ ਨੂੰ ਮਿਲ ਜੂਗਾ ਜੀ। ਛੱਤ ਦੇ ਉੱਪਰ ਤੁਹਾਨੂੰ ਲਾਈਟਿੰਗ ਦਾ ਇੱਥੋਂ ਪ੍ਰਬੰਧ ਮਿਲ ਜੂਗਾ, ਕਿਉਂਕਿ ਇੱਥੋਂ ਛੱਤ ਓਪਨ ਛੱਡੀ ਗਈ ਹੈ, ਜਿਹਦੇ ਕਰਕੇ ਅੰਦਰ ਲਾਈਟਿੰਗ ਦਾ ਪ੍ਰਬੰਧ ਬਹੁਤ ਸੋਹਣਾ ਦੇਖਣ ਨੂੰ ਮਿਲ ਜਾਂਦਾ ਹੈ। ਵੈਂਟੀਲੇਸ਼ਨ ਵੀ ਵਧੀਆ ਜੀ ਹਨਾ, ਇੱਥੇ ਵੈਂਟੀਲੇਸ਼ਨ ਵੀ ਵਧੀਆ ਹੁੰਦੀ ਰਹਿੰਦੀ ਹੈ, ਯਾਨੀ ਕਿ ਉਮਸ ਜੀ ਕਮਰੇ ਦੇ ਵਿੱਚ ਨਹੀਂ ਬਣਦੀ। ਤੇ ਬਾਕੀ ਆਪਾਂ ਲੋਕੇਸ਼ਨ ਦੀ ਆਪਾਂ ਕਰ ਲੈਂਦੇ ਹਾਂ ਜੀ। ਪੱਕਾ ਵਿਹੜਾ ਮਿਲੂਗਾ ਜੀ, ਇੱਕ ਰੂਮ ਤੁਹਾਨੂੰ ਉੱਪਰ ਦੇਖਣ ਨੂੰ ਮਿਲ ਜੂਗਾ ਜੀ, ਦੋ ਰੂਮ ਤੁਹਾਨੂੰ ਥੱਲੇ ਦੇਖਣ ਨੂੰ ਮਿਲ ਜਾਣਗੇ, ਓਪਨ ਕਿਚਨ, ਅਟੈਚ ਵਾਸ਼ਰੂਮ ਦੇਖਣ ਨੂੰ ਮਿਲ ਜੂਗਾ ਜੀ। ਤਾਜਪੁਰ ਪਿੰਡ ਹੈ ਜੀ ਤੇ ਚਾਵਲਾ ਕਲੋਨੀ ਲੁਧਿਆਣਾ, ਤਾਜਪੁਰ ਪਿੰਡ ਚਾਵਲਾ ਕਲੋਨੀ ਲੁਧਿਆਣਾ ਦੇ ਵਿੱਚ ਤੁਹਾਨੂੰ ਕੋਠੀ ਦੇਖਣ ਨੂੰ ਇਹ ਮਿਲ ਜੂਗੀ ਜੀ। ਤੇ ਉੱਪਰੋਂ ਵੀ ਆਪਾਂ ਚੈੱਕ ਕਰਵਾ ਦਿੰਦੇ ਹਾਂ ਜੀ। ਤੇ ਆਹ ਤੁਸੀਂ ਦੇਖ ਸਕਦੇ ਹੋ ਪੌੜੀਆਂ ਦੇ ਉੱਪਰ ਵੀ ਟਾਇਲ ਦਾ ਕੰਮ ਹੈ ਜਿਹੜਾ ਵੀ ਪ੍ਰੋਪਰ ਕੀਤਾ ਹੋਇਆ ਜੀ। ਤੇ ਉੱਪਰੋਂ ਤੁਹਾਨੂੰ ਚੈੱਕ ਕਰਵਾ ਦਿੰਦੇ ਹਾਂ ਜੀ। ਇੱਕ ਉੱਪਰ ਤੁਹਾਨੂੰ ਕਮਰਾ ਦੇਖਣ ਨੂੰ ਮਿਲ ਜੂਗਾ ਜੀ, ਉਹ ਤੁਸੀਂ ਸਟੋਰ ਵਜੋਂ ਯੂਜ਼ ਕਰਨਾ, ਤੁਸੀਂ ਬੈੱਡਰੂਮ ਬਣਾਉਣਾ, ਕੁਝ ਬਣਾਉਣਾ, ਉਹ ਤੁਸੀਂ ਆਪਦਾ ਬਣਾ ਸਕਦੇ ਹੋ ਤੇ ਉਹ ਵੀ ਤੁਹਾਨੂੰ ਆਪਾਂ ਚੈੱਕ ਕਰਵਾ ਦਿੰਦੇ ਹਾਂ ਜੀ। ਤੇ ਬਾਕੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਵੀਡੀਓ ਵਿੱਚ ਜਰੂਰ ਦੱਸਿਆ ਕਰੋ। ਹੋਰ ਤੁਹਾਨੂੰ ਕਿਹੜੇ ਇਲਾਕੇ ਦੀ ਵੀਡੀਓ ਚਾਹੀਦੀ ਹੈ, ਸਾਨੂੰ ਕਮੈਂਟਾਂ ਵਿੱਚ ਦੱਸ ਦਿਆ ਕਰੋ। ਅਸੀਂ ਕੋਸ਼ਿਸ਼ ਕਰਾਂਗੇ ਤੁਹਾਡੀ ਕਮੈਂਟਾਂ ਦੇ ਹਿਸਾਬ ਨਾਲ ਤੁਹਾਡਾ ਉਹੋ ਜਿਹਾ ਘਰ ਲੈ ਕੇ ਪਹੁੰਚੀਏ ਜੀ। ਤੁਸੀਂ ਆ ਚੈੱਕ ਕਰ ਸਕਦੇ ਹੋ, ਪੌੜੀਆਂ ਦੇ ਉੱਪਰ ਤੁਹਾਨੂੰ ਛਤਾਂ ਮਿਲ ਜੂਗਾ ਜੀ, ਉੱਪਰ ਮੌਂਟੀ ਮਿਲ ਜੂਗੀ ਤੇ ਉੱਪਰੋਂ ਸਾਰਾ ਪੱਕਾ ਮਿਲ ਜੂਗਾ। ਇਹ ਉਹ ਵੈਂਟੀਲੇਸ਼ਨ ਵਾਲੀ ਜਗ੍ਹਾ ਜਿਹੜੀ ਆਪਾਂ ਥੱਲੋਂ ਦੇਖੀ ਸੀਗੀ ਤੇ ਆਸੇ-ਪਾਸੇ ਦਾ ਮਾਹੌਲ ਤੁਸੀਂ ਚੈੱਕ ਕਰ ਸਕਦੇ ਹੋ ਜੀ। ਵਧੀਆ ਗ੍ਰੀਨਰੀ ਵਾਲਾ ਏਰੀਆ ਤੇ ਸਾਈਡ ਤੇ ਪੈ ਜਾਂਦਾ ਜੀ, ਤੁਸੀਂ ਦੇਖ ਸਕਦੇ ਹੋ। ਤਾਜਪੁਰਾ ਪਿੰਡ ਚਾਵਲਾ ਕਲੋਨੀ ਲੁਧਿਆਣਾ ਵਿੱਚ ਤੁਹਾਨੂੰ ਦੇਖਣ ਨੂੰ ਮਿਲ ਜੂਗੀ। ਜੇਕਰ ਤੁਸੀਂ ਇਹ ਖਰੀਦਣਾ ਚਾਹੁੰਦੇ ਹੋ ਜੀ, ਨੰਬਰ ਤੁਹਾਡੀ ਸਕਰੀਨ ਉੱਪਰ ਚਲਾ ਦਿੱਤਾ ਗਿਆ ਜੀ। ਦਿੱਤੇ ਨੰਬਰ ਤੇ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਤੇ ਇਹਨਾਂ ਨਾਲ ਡੀਲ ਹੈ ਜਿਹੜੀ ਉਹ ਡਨ ਕਰ ਸਕਦੇ ਹੋ ਜੀ। ਤੇ ਬਹੁਤ ਜਾਇਜ਼ ਜਿਹਾ ਰੇਟ ਰਹਿਣ ਵਾਲਾ ਜੀ ਤੇ ਗਿਆਰਾਂ ਲੱਖ ਰੁਪਏ ਦੀ ਡਿਮਾਂਡ ਆ। ਬਾਕੀ ਮੌਕੇ ਤੇ ਤੁਸੀਂ ਆਪਦਾ ਉੱਪਰ ਨੀਚੇ ਹੋ ਜੋ ਵੀ ਹੋਇਆ ਤੇ ਉਹ ਕਰ ਸਕਦੇ ਹੋ ਜੀ। ਠੀਕ ਹੈ ਜੀ। ਤੇ ਤੁਹਾਡੀ ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਇਦਾਂ ਦੀਆਂ ਹੋਰ ਵੀਡੀਓ ਲੈ ਕੇ ਜਲਦੀ ਮੁਲਾਕਾਤ ਹੋਣੀ ਹੈ ਜੀ। ਅੱਜ ਦੀ ਵੀਡੀਓ ਸਿਰਫ ਇੰਨਾ ਜੀ, ਧੰਨਵਾਦ।